ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਤੇ ਹੋਰ ਕੀ ਬਣਦਾ ਗਾ? ਤੇ ਕਰ ਦਈਏ ਆਪਣੇ ਵਲੌਗ ਦੀ ਸਟਾਰਟਿੰਗ। ਤੇ ਵੀਡੀਓ ਵੂਡੀਓ ਪਾ ਕੇ ਹਟੇ ਸੀਗੇ ਕੋਠੇ ਤੇ। ਤੇ ਬਾਕੀ ਮਤਲਬ ਛੱਡੀ ਪਏ ਜਾਨਵਰ ਮੁੰਡੇ। ਕਿੱਥੇ ਆ? ਤੁਹਾਨੂੰ ਦੀਂਹਦੇ ਆ? ਆ ਫਿਰਦੇ ਦੋ, ਦੋ ਆ ਫਿਰਦੇ ਤੇ ਆ ਆਉਂਦੇ ਤੇ ਆ ਫਿਰਦੇ, ਕਈ ਫਿਰਦੇ ਗੇ। ਛੱਡੀ ਪਏ ਮਤਲਬ ਖਣੀ ਜੋ ਇੱਕ ਤਾਂ ਟੌਰੀ ਵਾਲੀ ਫਿਰਦੀ ਐ ਤੇ ਆਹ ਆ ਜਾਂਦੀ ਟੂਸੇ ਟੌਰੀ ਵਾਲੀ, ਹਰੇ ਹਰੇ ਟੂਸੇ ਹਰੇ ਟੌਰੀ ਵਾਲੀ। ਤੇ ਛੱਡੀ ਪਏ ਮਤਲਬ ਤਿੰਨ ਚਾਰ Kabootar ਮੇਰੇ ਹਿਸਾਬ ਨਾਲ ਤਾਂ, ਹਨਾ। ਤੇ ਚਲੋ ਰੋਟੀ ਰਾਟੀ ਖਾਂਦੇ ਆ ਥੱਲੇ ਚੱਲ ਕੇ, ਤੇ ਫਿਰ ਚੱਲਦੇ Manpreet ਕੋਲੇ ਤੇ ਦਿਖਾਉਣੇ ਤੁਹਾਨੂੰ ਚੱਲ ਕੇ ਫਿਰ ਆਪਾਂ, ਹਨਾ। ਲਓ ਮੇਰੇ ਵੀਰੋ, ਤੇ ਆ ਗਏ ਇੱਧਰ ਆਪਾਂ ਰੋਟੀ ਰਾਟੀ ਖਾ ਕੇ, ਤੇ ਉੱਡੇ ਫਿਰਦੇ ਆ ਜਾਨਵਰ, ਠੀਕ ਹੈ। ਤੇ Manpreet ਮਤਲਬ ਅੰਦਰ ਹੀ ਪਿਆ ਹੋਊ, ਵੇਖੀਏ। Manpreet ਓਏ, ਓ ਪ੍ਰਧਾਨ। ਨਾ ਯਾਰ, ਅੱਜ ਤਾਂ ਹੈ ਨੀਗਾ। ਕੀ ਕਰਦੇ ਅੱਜ, ਕਿੱਥੇ ਫਿਰਦੇ ਫਿਰਦੇ ਐ? ਕਿ ਸ਼ਾਇਦ ਹਾਂ ਸੱਚ ਵੀ ਓਏ, ਕਣਕ ਕੁਣਕ ਵੱਢੀ ਜਾਂਦੇ ਅੱਜ ਡੀਪੂ ਵਾਲੀ। ਚਲੋ ਕੋਈ ਨਹੀਂ, ਮੈਂ ਛੱਡੀ ਪਿਆ ਇੱਕ ਦੋ Kabootar ਤਾਂ ਆਪਣੇ ਨਹੀਂ, ਆ ਵੀ ਨਹੀਂ, ਆ ਵੀ ਨਹੀਂ, ਕੱਲੀ ਆ ਆਪਣੀ ਦੁਕਾਨ ਵਾਲੀ, ਆ ਟੂਸੇ ਟੌਰੀ ਵਾਲੀ ਆ ਜਾਂਦੀ। ਚਲੋ ਕੋਈ ਨਹੀਂ, ਦਿਖਾਉਣੇ ਆ ਤੁਹਾਨੂੰ ਫਿਰ। ਲਓ ਮੇਰੇ ਵੀਰੋ, ਤੇ ਆ ਗਏ Manpreet ਦੀ ਕੋਠੀ ਤੇ ਤਾਂ। ਤੇ ਯਾਰ ਅੱਜ ਵੰਡੀ ਇਹਦੇ ਕਣਕ, ਤੁਹਾਨੂੰ ਦਿਖਾ ਦਿੰਦਾ ਮੈਂ ਮਾੜਾ ਮੋਟਾ ਜਿਹਾ। ਤੇ ਬਾਕੀ ਕਬੂਤਰੀ ਆਪਣੀ ਉੱਡੀ ਫਿਰਦੀ ਸੀ, ਵੇਖ ਸਕਦੇ ਹੋ ਚਾਰ ਚੁਫੇਰੇ। ਤੇ ਕਣਕ ਹੀ ਕਣਕ ਵੰਡੀ ਜਾਂਦੇ ਬੈਠੇ, ਪਰਚੀਆਂ ਕੱਟੀ ਜਾਂਦੇ ਮੁੰਡੇ। ਤੇ ਇਧਰ ਮੀਤਾ ਜੀ ਬੈਠੇ ਆ। ਮੀਤਾ ਜੀ ਕਿੱਥੇ ਐ? ਮਤਲਬ ਹੈ ਨਹੀਂ ਮੁੰਡਾ। ਚਲੋ ਕੋਈ ਨਹੀਂ ਬਾਬੇ। ਤੇ ਆ ਜਾਂਦੀ ਆਪਣੀ ਕਬੂਤਰੀ, ਇਹ ਇੱਕ ਆ ਜਾਂਦੀ, ਆ ਜਾਂਦੀ ਦੂਜੀ ਟੌਰੀ ਵਾਲੀ, ਹਰੀ ਟੌਰੀ ਵਾਲੀ। ਤੇ ਹੋਰ ਤਿੰਨ ਛੱਡੀ ਪਿਆ ਨਾ, ਕਾਂਤਰਾਂ ਵਾਲੀ ਨਹੀਂ ਦਿਸ ਰਹੀ ਯਾਰ। ਕਾਂਤਰਾਂ ਵਾਲੀ ਕਬੂਤਰੀ ਤੜਕੇ ਦੀ ਨਹੀਂ ਵੇਖੀ ਮੈਂ। ਓਹੋ, ਵਾਹ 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 ਵਾਹ, ਆ ਜਾਂਦੀ ਬਾਬਿਓ, ਕਾਂਤਰਾਂ ਵਾਲੀ ਵੀ ਦਿਸ ਗਈ। ਓਕੇ, ਤਿੰਨੇ ਕਬੂਤਰੀਆਂ ਦਿਸ ਗਈਆਂ ਆਪਾਂ ਨੂੰ। ਹੁਣ ਨਹੀਂ ਦਵਾਲ ਚੱਕ ਦਿਆਂਗੇ, ਮਾਰ ਦਿਆਂਗੇ, ਵਾੜ ਦਿਆਂਗੇ। ਚਲੋ ਕੋਈ ਨਹੀਂ, ਕਰਦੇ ਸ਼ੇਅਰ ਤੁਹਾਡੇ ਨਾਲ ਫਿਰ ਆਪਾਂ, ਫਿਰ ਵੇਹਨੇ ਹੈਗੇ। ਹਾਂਜੀ ਮੇਰੇ ਵੀਰੋ, ਤੇ ਆ ਗਏ ਸੀ ਘਰੇ, ਤੇ ਹੁਣ ਨਹਾ ਨੂਹ ਲਈਏ ਕੇਰਾਂ, ਤੇ ਫਿਰ ਕੰਮ ਲੈਣੀ, ਫਿਰ ਕਰਦੇ ਸ਼ੇਅਰ ਤੁਹਾਡੇ ਨਾਲ। ਲਓ ਮੇਰੇ ਵੀਰੋ, ਤੇ ਚੱਲ ਪਏ ਹੁਣ ਆਪਾਂ ਬਾਦਲ। ਬਾਦਲ ਕੱਲਾ ਤੇਲ ਹੀ ਪਾ ਕੇ ਲਿਆਉਣਾ ਬਸ ਬਾਈ ਚ। ਤੇ ਐ ਨਹੀਂ ਪਤਾ ਬਾਦਲ ਉੱਪੜੂ ਕਿ ਨਾ ਉੱਪੜੂ, ਤੇਲ ਜਮਾ ਹੀ ਥੋੜਾ ਹੈ। ਕਰੋ ਚੈੱਕ। ਤੇ ਚੱਲਦੇ ਆ ਫਿਰ, ਤੇ ਫਿਰ ਆਉਂਦੇ ਆ ਘਰੇ ਤੇ ਕਰਦੇ ਆ ਹੋਰ। ਲਓ ਜੀ, ਆ ਗਏ ਘਰੇ, ਆ ਗਏ ਜੀ, ਆ ਗਏ, ਆ ਗਏ, ਆ ਗਏ। ਦਾਣੇ ਦੂਣੇ ਪਾ ਕੇ ਬਾਜਰਾ ਵੀ ਲਿਆਉਣਾ ਪਊ ਯਾਰ, ਮੁੱਕ ਗਿਆ ਬਾਜਰਾ। ਆਏ ਹਾਏ, ਕੇਰਾਂ ਪਾ ਦੇਣਾ ਹੁਣ। ਤੇ ਬਸ ਵੀਡੀਓ ਦਾ ਤੈਨੂੰ ਪਤਾ ਹੀ ਅੱਜ ਨਹੀਂ ਬਣੀ, ਚਗਲ ਜਿਹੀ ਮਾਰੀ ਸਾਰਾ ਦਿਨ ਅੱਜ। ਚਲੋ ਬਾਬੇ, ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ, ਮਿਲਦੇ ਹਾਂ ਨਵੀਂ ਵੀਡੀਓ ਨਾਲ। ਤੇ ਮੈਂ ਮੋਟਾ ਮੋਟਾ ਹੁਣ ਚਗਲ ਜਿਹੀ ਮਾਰਤੀ ਗੱਲ ਦੀ, ਹਨਾ, ਤੇ ਰੋਟੀ ਰਾਟੀ ਖਾ ਲਈਏ। ਚਲੋ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ।
ਹਾਂਜੀ ਬਾਬੇ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਤੇ ਕਰ ਦਈਏ ਵੀਡੀਓ ਦੀ ਸਟਾਰਟਿੰਗ। ਤੇ ਅੱਜ ਕੋਈ ਏਡਾ ਖਾਸ ਕੰਮ ਤਾਂ ਹੈ ਨਹੀਂਗਾ। ਕੱਲ ਵੀ ਨਹੀਂ ਵੀਡੀਓ ਬਣੀ, ਕੱਲ ਵੀ ਜਗ੍ਹਾ ਜੀ ਮਾਰਦੇ ਸਾਰੇ ਕੰਮ ਜੀ ਨਾ ਆਪਾਂ, ਨਹੀਂ ਕੁਛ ਹੈ ਹੀ ਨਹੀਂ, ਫਿਰ ਕਰੀਏ ਕੀ? ਤੇ ਚਲੋ ਉੱਠਦੇ ਹਟਦੇ ਨੇ ਤੇ ਵੀਡੀਓ ਤਾਂ ਅੱਗੇ ਤਾਂ ਇਸ ਵੇਲੇ ਮੈਂ ਅਪਲੋਡ ਕਰਨ ਨੂੰ ਤੜਕ ਤੜਕੀ, ਪਰ ਅੱਜ ਨਹੀਂ। ਤੇ ਚਲੋ ਫਿਰ ਹਾਲੇ ਥੋੜੀ ਰੀਲ ਜੀ ਬਣਾਉਣੀ ਆਪਾਂ, ਰੀਲ ਪਾਉਣੀ ਹੈ ਥੋੜੀ ਜੀ, ਇਹ ਨਹੀਂ ਤੇ ਥੋੜੀ ਟਰੈਡ ਜੀ ਵਾਲੀ ਸੀ, ਮੈਂ ਚੱਲ ਪਾ ਦਾਂ ਇੰਸਟਾ ਤੇ ਵਿੰਗੀ ਟੇਢੀ ਆਪਾਂ ਨਾ, ਤੇ ਕਰਾਂ ਕਰ ਲਈਏ। ਤੇ ਫੇਰ ਵੇਹਣੇ ਬਾਬੇ ਕੀ ਕਰਨਾ ਹੈ, ਚੱਲਦੇ ਫਿਰ ਮਨਪ੍ਰੀਤ ਕੋਲੇ। ਤੇ ਕੀ ਪਤਾ ਘਰੇ ਵੀ ਕੰਮ ਕਰਨਾ ਪੈ ਜੇ ਅੱਜ ਨਾ ਯਾਰ, ਫਰਸ਼ ਫੁਰਸ਼ੀ ਲਾਈ ਜਾਂਦੇ ਹੈਗੇ ਤੇ ਘੋਲੀਆ ਘਾਲੀਆ ਪਾਉਣਾ ਹੋਊ ਹਨਾ, ਲਟਰਨ ਪਟਰਨ। ਤੇ ਚਲੋ ਕੋਈ ਨਹੀਂ, ਫਿਰ ਵੇਹਣੇ ਆਪਾਂ ਕਰਦੇ ਆ ਤੇ ਕਿਹੜਾ ਵੀਡੀਓ ਸੈੱਟ ਕਰ ਲਈਏ। ਲਓ ਜੀ, ਤੇ ਰੋਟੀ ਰੂਟੀ ਖਾ ਕੇ ਉੱਠ ਕੇ ਹੋ ਗਏ ਵਿਹਲੇ ਜਮਾ। ਤੇ ਹੁਣ ਚੱਲ ਪਏ ਮਨਪ੍ਰੀਤ ਕੋਲੇ, ਮਤਲਬ ਕੱਢਿਆ ਕਿ ਨਹੀਂ ਕੱਢਿਆ, ਨੀਂਦ ਹੈ ਨਹੀਂ ਮੈਨੂੰ, ਤੇ ਚੱਲ ਕੇ ਪੁੱਛਦੇ ਉਹਨੂੰ। ਹੋਰ ਚੋਬਰਾ?
ਠੀਕ ਹੈ ਜੀ।
ਕੈਸਾ ਹੈ?
ਸੈੱਟ।
ਜਵਾਕ ਜੱਲੇ ਕਿਵੇਂ ਹੈ?
ਜਵਾਕ ਜੱਲੇ ਗੁੱਡ।
ਕਿਹੜੇ ਬੱਚੇ ਕੱਢੀ ਪਏ ਅੱਜ? ਮੈਂ ਤਾਂ ਲੇਟ ਹੋ ਗਿਆ।
ਇੱਕ ਕੱਢਿਆ।
ਟੌਰੀ ਵਾਲੀ ਕੱਢ ਲਈ ਆਪਣੀ?
ਹੂੰ।
ਜਿਹੜੀ ਨੇ ਬੁੱਕਣਾਗਾ। ਤੇ ਬਾਬੇ ਘਰੇ ਨਹੀਂ ਗਏ ਉਧਰ ਸੀ?
ਹੂੰ। ਕਿੱਧਰ?
ਬਾਬੇ ਕੇ।
ਆਥਣੇ ਚੱਲੇ।
ਆਥਣ ਚਲਾਂਗੇ।
ਹੂੰ, ਬਹੁਤ
ਅੱਜ ਤੁਹਾਨੂੰ ਪਰ ਕੱਢੇ ਨਹੀਂ ਹਟ ਜਾਣਾ।
ਗਿਆ।
ਕਿੱਥੇ ਫੇਰ ਟੌਰੀ ਦਿਸਦਾ ਨਹੀਂ ਤੜਕੇ ਦੀ ਮੈਨੂੰ, ਦਿਖਾ ਕੇ ਕਿੱਥੇ ਫਿਰਦੀ ਆ।
ਉਹ ਫਿਰ ਉਹ ਰੱਬ ਨਾਲ ਗੱਲਾਂ ਕਰਨ ਗਈ ਹੈ।
ਅੱਛਾ, ਬੰਦ ਲੱਗੀ ਪਈ ਆ ਉਹ।
ਬੰਦ।
ਰਾਣੀ ਬੰਦ ਲੱਗੀ ਪਈ ਆਪਣੀ।
ਪਹਿਲਾਂ ਤਾਂ ਜਮਾਂ ਹੀ ਚੱਸ ਕਰਦੀ ਛਤਰੀ ਤੇ ਆਉਣ ਦੀ।
ਅੱਛਾ।
ਨਾਲ ਪਾਰਟਨਰ ਭਾਲਦੀ ਹੈ ਨਾ।
ਕੱਲੀ ਨੀ ਉੱਡਦੀ, ਨਹੀਂ ਬਹਿਣ ਦਿੰਦੀ ਉਹ।
ਖੜ ਜਾ ਤੈਨੂੰ ਫੋਨ।
ਆਹ ਤਾਂ ਗੋਸ਼ੇ ਦੇ ਫਿਰਦੀ ਨਾ।
ਉਹ ਜਾਂਦੀ, ਆ ਜਾਂਦੀ।
ਇਹ ਖੜ ਜਾ, ਮੈਂ ਦੀਂਹਦੀ ਨਹੀਂ, ਖੜ ਜਾ, ਬਰਾਈਟਨੈਸ ਵਧਾ ਲਈ ਯਾਰ ਫੋਨ ਦੀ।
ਆ ਜਾਂਦੀ।
ਇੱਥੇ ਆਏ।
ਆਹ ਟੂਸੇ ਵਾਲਾ ਬੱਚਾ ਪਤਾ ਨਹੀਂ ਕਿਹਦਾ, ਉਹ ਟਲ ਗਈ, ਉਹ ਆ ਗਈ ਆਪਣੇ ਘਰ ਤੇ।
ਦੂਸਰੇ ਮੈਂ ਤਾਂ ਹਟ ਗਈ।
ਓਏ ਉਹ ਆ ਗਈ।
ਬਾਹਰ ਲੰਘ ਗਈ ਕੈਮਰੇ ਤੋਂ, ਹੁਣ ਬਾਹਰ ਲੰਘ ਗਈ। ਹੁਣ ਕੋਈ ਹੱਲ ਨਹੀਂ ਇਹ ਚੀਜ਼ ਦਾ। ਕਿੰਨੇ ਵਜੇ ਛੱਡੀ ਅੱਜ?
ਮੈਂ ਹੁਣੇ ਛੱਡੀ, ਅੱਧਾ ਘੰਟਾ ਹੋਇਆ।
ਟਾਈਮ ਬਾਹਲਾ ਗਲਤ ਆ ਚੌੜਨੀ ਯਾਰ।
ਮੈਂ ਤਾਂ ਤੜਕੇ ਵੀ ਦੋ ਗੇੜੇ ਮਾਰ ਗਿਆ।
ਕਿੰਨੇ ਵਜੇ ਆਇਆ ਤੂੰ?
ਮੈਂ ਆ ਹੁਣੀ ਆਇਆ।
ਨਹੀਂ, ਪਹਿਲਾਂ।
ਪਹਿਲਾਂ ਮੈਂ ਆ ਗਿਆ ਸੀਗਾ 8:30, 8:30 ਆਇਆ ਸੀ।
ਸਾਢੇ ਕੁ ਅੱਠ ਆ ਗਿਆ ਸੀ। ਨਹੀਂ, ਟਾਈਮ ਹੀ ਬੜਾ ਗਲਤ ਹੈ ਕਬੂਤਰੀ ਕੱਢਣ ਦਾ, ਕੋਈ ਟਾਈਮ ਹੋਇਆ ਨਾ ਤੇ ਭਗਾਈ ਜਿੰਨੀ ਮਰਜ਼ੀ ਕਰੀ ਜਾ। ਚਲ ਕੋਈ ਨਹੀਂ। ਕੱਟ ਕੇ ਮੁੰਡਿਆ ਬਦਾਮ, ਲੈ ਸਿਖਾਈਏ ਮੁੰਡਿਆ ਬਦਾਮ ਕੱਟਣੇ ਜਵਾਕਾਂ ਨੂੰ, ਕਿਹਨੂੰ ਨਹੀਂ ਪਤਾ। ਫੜ ਕੈਮਰਾ। ਹੋਰ ਗੋਸ਼ਾ ਕਿਵੇਂ ਹੈ? ਕਿਵੇਂ ਹੈ?
ਠੀਕ ਆ ਭਾਈ।
ਕਰਦ ਮਾਰੂ ਨੱਕ ਤੇ ਮੈਂ, ਬੋਲ। ਨੇੜੇ ਲਿਆ ਮੁੰਡੇ ਕੈਮਰਾ, ਸਿਖਾਈਏ ਕਿ ਬਦਾਮ ਕੱਟਣੇ।
ਠੀਕ ਹੈ।
ਇਹ ਦਿਖਾ ਦਿਓ ਸਮਾਰ ਕੇ। ਤੂੰ ਚਾਹ ਜੀ ਨਾ ਮਾਰ ਵੀਡੀਓ ਦੀ, ਮੈਂ ਨੱਕ ਤੇ ਮਾਰੂ ਮੁੱਕੀ।
ਵਿਖਾਈ ਦਾ ਨਾ ਬੱਚੇ ਦਿਖਾ ਦੇ।
ਬੱਚੇ ਵੇਖੋ ਛੱਤ ਚੜ ਗਏ। ਲਓ ਬਈ, ਸਭ ਤੋਂ ਪਹਿਲਾਂ ਬਦਾਮ ਦੇ ਕਰਨੇ ਆਪਾਂ ਦੋ ਟੋਟੇ, ਠੀਕ ਹੈ? ਦਿਖੀ ਜਾਂਦੇ ਆ?
ਹੂੰ।
ਐਂ ਕਰੇ, ਇੱਕ ਬਦਾਮ ਦਾ ਟੋਟਾ ਲੈ ਲਿਆ ਐਂ।
ਲੈ ਲਿਆ। ਲੈ ਲਾ।
ਤੇ ਕਰਦ ਹੋਏ ਵਧੀਆ ਤਿੱਖੀ, ਪੂਰੀ ਵਧੀਆ ਸ਼ਾਰਪ।
ਪਹਿਲਾਂ ਕਰਦ ਲੈਣੀ ਹੈ ਤੁਸੀਂ।
ਓਏ ਭਰਾ, ਤਿੱਖੀ ਲੈਣੀ ਕਰਦ।
ਹੂੰ।
ਤੇ ਦਿਖਾ ਮੁੰਡਿਆ, ਇਹ ਇੱਕ ਪਹਿਲਾਂ ਸੈਂਟਰ 'ਚ ਧਰਤਾ ਜੇ ਕੱਟ, ਠੀਕ ਹੈ? ਫਿਰ ਇਹਦੇ ਇੱਥੇ ਧਰਤਾ ਨਾਲ, ਤੇ ਫਿਰ ਇੱਥੇ। ਖੜ ਜਾ, ਚਗਲ ਵੱਜ ਗਈ ਸਾਰੇ ਕੰਮ ਦੀ, ਭੈਣ ਚੋਤੀ ਸਾਰੇ ਕੰਮ ਦੀ। ਖੜ ਜਾ ਹੁਣ। ਇਹਨੂੰ ਐਂ ਕਰਕੇ ਪੂਰਾ ਸੈਂਟਰ, ਠੀਕ ਹੈ? ਚਾਰ ਟੋਟੇ ਕਰਕੇ ਇਹਦੇ ਐਸੇ ਠੀਕ ਹੈ ਮੁੰਡਿਆ?
ਠੀਕ ਹੈ ਜੀ।
ਇਹ ਬਾਬੇ ਐਂ ਕੱਟਣੇ ਹੈਗੇ, ਕਰੋ ਚੈੱਕ। ਓਕੇ ਹੈ?
ਠੀਕ ਹੈ ਜੀ।
ਕੱਟ ਲਈਏ ਫਿਰ ਆਪਾਂ ਨਾ। ਲਓ ਮੇਰੇ ਵੀਰੋ, ਤੇ ਹੁਣ ਆਪਣਾ ਜਿਹੜੀ ਮਸ਼ੀਨ ਸੀਗੀ, ਕੰਮ ਆਪਣਾ ਨਿਬੜਿਆ, ਘਰੇ ਮਸ਼ੀਨ ਮੰਗੀ ਜਾਂਦੇ ਆ ਤੇ ਮਸ਼ੀਨ ਲੈ ਚੱਲੀਏ ਘਰ ਨੂੰ ਹਨਾ, ਤੇ ਨਾਲੇ ਬਾਜਰਾ ਲੈ ਕੇ ਆਉਣਾ ਕਬੂਤਰਾਂ ਵਾਸਤੇ, ਲਾਕਿਆਂ ਵਾਸਤੇ, ਆਪਣੇ ਵਾਸਤੇ, ਤੇ ਚੱਲਦੇ ਆਂ ਘਰੇ। ਲਓ ਬਾਬਿਓ, ਇਹ ਅਗਲੇ ਦਿਨ ਵੀਡੀਓ ਕਰਦੇ ਆਂ ਬਸ ਸ਼ੂਟ, ਠੀਕ ਆ। ਤੇ ਕੱਲ ਵੀ ਘਰੇ ਕੰਮ ਕੁਮ ਕਰਨ ਲੱਗ ਗਏ ਸੀਗੇ, ਮੰਨ ਲਾ ਵੀ ਫਰਸ਼ ਫੁਰਸ਼ ਲਾਈ ਜਾਂਦੇ ਹੈਗੇ ਹਨਾ, ਤੇ ਇੱਟਾਂ ਉੱਟਾਂ ਘੋਲੀਆ ਘਾਲੀਆ ਪਾਉਂਦੇ ਫਿਰਦੇ ਸੀ, ਤਾਂ ਕਰਕੇ ਵੀਡੀਓ ਵੂਡੀਓ ਨਹੀਂ ਬਣਾਈ। ਅੱਜ ਮਾੜੀ ਮੋਟੀ ਵੇਖਿਆ ਬਣਾ, ਜੇ ਬਣਾਈ ਗਈ ਤਾਂ, ਕੰਮ ਤਾਂ ਹਜੇ ਵੀ ਹੈ ਘਰੇ, ਜੇ ਵੀਡੀਓ ਬਣਾਈ ਗਈ ਤਾਂ ਬਣਾ ਲਾਂਗੇ, ਤੇ ਨਹੀਂ ਬਸ ਤਾਂ ਹੈਗਾ ਹੀ ਹੈ। ਬਾਕੀ ਦੋ ਛੱਡੀ ਪਿਆ ਮਨਪ੍ਰੀਤ ਹਨਾ, ਤੇ ਦਿਖਾਣ ਇੱਥੇ ਫਿਰਦੀ ਇੱਕ ਟੌਰੀ ਵਾਲੀ ਤੇ ਟੂਸੇ ਟੌਰੀ ਵਾਲੀ ਤੇ ਕੱਲੀ ਟੌਰੀ ਵਾਲੀ, ਦੋ ਤਿੰਨ ਫਿਰਦੇ ਸੀ। ਚਲੋ ਕੋਈ ਨਹੀਂ, ਕਰਦੇ ਆ ਸ਼ੇਅਰ ਤੁਹਾਡੇ ਨਾਲ ਫਿਰ, ਜੇ ਇੱਥੇ ਆ ਗਈ ਤਾਂ ਕੋਈ ਵੇਖ ਕੇ ਦਿਖਾਓ ਸਾਨੂੰ। ਇਹ ਗੱਲ ਜੀ ਤਾਂ ਆਉਂਦੀ ਨੀ, ਕਮਲ ਜਿਹਾ ਮਾਰਤਾ ਗੱਲ 'ਚ। ਚਲੋ ਵੇਹਣੇ ਬਾਬਿਓ, ਕੋਈ ਗੱਲਬਾਤ ਹੋਈ ਤਾਂ ਸ਼ੇਅਰ ਕਰਾਂਗੇ ਤੁਹਾਡੇ ਨਾਲ, ਤੇ ਨਹੀਂ ਮੇਰੇ ਹਿਸਾਬ ਨਾਲ ਫਾਈ ਹੈ। ਬਹਿਨੇ 10 ਮਿੰਟ। ਲਓ ਮੇਰੇ ਵੀਰੋ, ਤੇ ਹੁਣ ਆਪਾਂ ਘਰੇ ਆ ਗਏ ਸੀਗੇ ਤੇ ਛੱਡ ਦਈਏ kabootar ਕਬਾਤਰ ਆਪਣੇ। ਵੀਡੀਓ ਦੇ ਨਾਲ ਐਡ ਹੀ ਕਰੀ ਨਾ ਗੱਲਾਂ ਮਾਰੀਆਂ ਮੈਂ, 3 ਦਿਨ ਹੋ ਗਏ, ਦੋ ਕੁ ਕਲਿੱਪਾਂ ਰੋਜ਼ ਬਣਾ ਦਿੰਦੇ ਆ ਮਾੜੀਆਂ ਮੋਟੀਆਂ ਜਿਹੀਆਂ ਹਨਾ। ਆਜੋ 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 ਆਜੋ, ਚਲੋ ਬਾਹਰ, ਚਲੋ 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 ਚਲੋ, ਚੱਲ ਤੂੰ ਵੀ। ਇੱਕ ਰਹਿ ਗਿਆ, ਵਨ ਪੀਸ ਰਹਿ ਗਿਆ, ਇਹ ਵੀ ਆਊਗਾ ਤੇ ਇਹ ਵੀ ਮਤਲਬ ਬਾਹਰ ਗਿਆ। ਤੇ ਹੁਣ ਤਾਂ ਬੱਚੇ ਵੀ ਪੂਰੇ ਸਿਆਣੇ ਹੋ ਗਏ ਤੇ ਉਹ ਤਾਂ ਪੂਰੀ ਬਾਹਰ ਆਉਣ ਦੀ ਤਿਆਰੀ ਚ। ਇੱਕ ਮਿੰਟ ਤੁਹਾਨੂੰ ਦਿਖਾ ਦਿੰਦਾ ਮੈਂ ਹਨਾ। ਨਾਲੇ ਪਹਿਲਾਂ ਤਾਂ ਦਾਣੇ ਦਾਣੇ ਕੱਢ ਦਈਏ ਬਾਹਰ ਇਹਨਾਂ ਦੇ ਹਨਾ। ਆਇਓ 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 ਆਇਓ, ਚਲੋ ਇੱਧਰ ਆਇਓ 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 ਆਇਓ, ਚਲੋ। ਲਓ ਬਾਬਿਓ, ਹੈ ਊਂ ਥੱਲੇ ਖਾਣ ਜਿੰਨੇ ਖਾਣੇ ਖਾ ਲੈਣੇ ਆਪੇ ਇਹ। ਪਾਣੀ ਧਰ ਦੂੰ ਕੋਈ ਨੀ ਮੈਂ। ਲਓ ਬਈ, ਕਰੋ ਖੱਡ ਚੈੱਕ ਆਪਣੀ। ਇੱਧਰ ਦੋ ਬੈਠੀਆਂ ਹੈ ਤੇ ਆਹ ਸੋਹਣੀ ਲੱਗਦੀ ਮੈਨੂੰ ਡੱਬੀ। ਤੇ ਇਹ ਵੀ ਬਸ ਮੇਰੇ ਹਿਸਾਬ ਨਾਲ ਬਾਬੇ ਵੀ ਥੋੜੇ ਦਿਨਾਂ ਤੱਕ ਇਹ ਵੀ ਬਾਹਰ ਆਉਣ ਲੱਗ ਜੂ ਬਸ, ਵੀ ਕੋਈ ਹਫ਼ਤਾ 10 ਦਿਨ ਮੰਨ ਲਓ ਨਾ, ਤੇ ਇਹ ਵੀ ਬਾਹਰ ਆਉਣ ਲੱਗ ਜੂਗਾ। ਚਲੋ ਫਿਰ ਇਹਨੂੰ ਤੋਰੇ ਫੇਰੇ ਕਰਨ ਦੇ, ਫਿਰ ਆਪਾਂ ਵੇਹਨੇ ਹੈਗੇ। ਲਓ ਜੀ, ਆ ਗਏ ਇੱਧਰ ਆਪਣੇ ਕਬੂਤਰਾਂ ਵੱਲ ਘਰ ਪਰ, ਤੇ ਉੱਡੇ ਫਿਰਦੇ ਟੌਰੀ ਵਾਲੇ ਸਾਰੇ ਉੱਡੇ ਫਿਰਦੇ ਲਗਭਗ ਹਨਾ। ਤੇ ਮੈਂ ਤਾਂ ਖੇਤ ਵੀ ਜਾਣਾ ਯਾਰ, ਤੇ ਪਾਣੀ ਧਾਣੀ ਲਾਉਣਾ ਚੱਲ ਕੇ, ਕਿੱਲਾ ਕੁ ਕਣਕ ਦਾ ਲਾ ਕੇ ਆਉਣਾ। 13 ਹਜੇ ਮੋਟਰ ਹੁਣੀ ਛੱਡੀ ਐ, ਤੇ ਫਿਰ ਆਪੇ ਜਦੋਂ ਲੱਗ ਗਏ ਘੰਟੇ ਡੂਢ ਘੰਟੇ ਤੱਕ ਚੱਲਾਂਗੇ। ਤੇ ਬਾਕੀ ਜਾਣਾ ਤਾਂ ਛੱਡੀ ਪਿਆ ਮੁੰਡੇ, ਚਲੋ ਕੋਈ ਨਹੀਂ, ਕਰਦੇ ਆ ਫਿਰ। ਲਓ ਬਾਬਿਓ, ਤੇ ਆ ਗਏ ਸੀਗੇ ਹੁਣ ਆਪਾਂ ਖੇਤ, ਤੇ ਖੇਤ ਲੱਗੀ ਜਾਂਦਾ ਕਣਕ ਨੂੰ ਪਾਣੀ ਤੇ ਚੱਲੀ ਜਾਂਦੀ ਹੈ ਮੋਟਰ। ਬਸ ਆਪਣਾ ਕਿੱਲਾ ਰਹਿ ਗਿਆ, ਇਹ ਚ ਪਊ ਅੱਧਾ ਘੰਟਾ ਰਹਿ ਗਿਆ ਪਾਉਣ ਵਾਲਾ ਬਸ, ਤੇ ਅੱਧੇ ਘੰਟੇ ਨਾਲ ਸਾਰਾ ਕਲੀਅਰ ਹੋ ਜਾਊ ਆਪਣਾ ਕੰਮ ਤੇ ਫਿਰ ਚੱਲਾਂਗੇ ਘਰ ਨੂੰ ਆਪਾਂ ਹਨਾ। ਤੇ ਕਿਹੜਾ ਮੰਜਾ ਮੁੰਜਾ ਕੱਢ ਲਿਆ ਬਾਹਰ ਆਪਾਂ 3 ਸਟਾਰ ਹੋਟਲ ਦਾ ਆਪਣੇ ਦਾ, ਤੇ ਬਸ ਲੱਗ ਜਾਣ ਦਿਓ ਤੇ ਫਿਰ ਆਪਾਂ ਚੱਲਦੇ ਆਂ ਘਰੇ, ਤੁਹਾਨੂੰ ਦਿਖਾਉਣੇ ਆ ਫਿਰ। ਤੇ ਹੁਣ ਆ ਘਰੇ ਆਪਾਂ ਖੇਤੋਂ। ਹੋਰ ਮੁੰਡਾ ਕਿਵੇਂ ਐ? ਤੇ ਬਾਬੇ ਇਹ ਵੀਡੀਓ ਤੁਹਾਨੂੰ ਮੈਂ ਦੱਸਾਂ ਵੀ 3 ਦਿਨ ਹੋ ਗਏ, ਤੁਹਾਨੂੰ ਪਤਾ ਹੀ ਹੈ, 4 ਦਿਨ ਹੋ ਗਏ ਵੀਡੀਓ ਨਹੀਂ ਪਾਈ ਆਪਾਂ ਨਾ। ਤੇ ਇਹ ਵੀਡੀਓ ਮਤਲਬ ਕਈ ਦਿਨ ਰੁਕੀ ਪਈ ਸੀ ਤੇ ਵਿੱਚੋਂ ਸਟਾਰਟ ਕਰਤੀ ਉਵੇਂ ਆਪਾਂ। ਤੇ ਅੱਜ ਪਾਉਂਦੇ ਸੀ ਆਪਣੀ ਡੱਗੀ 'ਚ ਪਾਣੀ, ਧੋ ਧਾ ਕੇ। ਮੁੰਡਿਆ ਗਾਣੇ ਬੰਦ ਕਰ ਮਾੜਾ ਜਿਹਾ, ਆ ਜਾ। ਤੇ ਧੋ ਧਾ ਕੇ ਡੱਗੀ 'ਚ ਪਾਇਆ ਪਾਣੀ, ਠੀਕ ਆ ਅੱਜ। ਤੇ ਕਿੰਨੀਆਂ ਪਾਤੀਆਂ ਟੈਂਕੀਆਂ 'ਚ? 6 ਪਾਤੀਆਂ ਤੇ ਗੰਦ ਪਹਿਲਾਂ ਕੱਢਿਆ ਬਹੁਤ ਜ਼ਿਆਦੇ। ਤੇ ਬਾਕੀ ਅੱਜ ਮਨਪ੍ਰੀਤ ਨੇ ਵੀਡੀਓ ਬਣਾਈ ਹੈ, ਮੈਂ ਤਾਂ 4-5 ਦਿਨ ਹੋਏ ਮੁੰਡਾ ਬਣਾਈ ਨਹੀਂ। ਮੁੰਡਾ ਮੇਰਾ ਪਾਰਟਨਰ ਨਹੀਂ ਆਇਆ ਤੇ ਵੀਡੀਓ ਤਾਂ ਹੀ ਨਹੀਂ ਬਣੀ।
ਮੁੰਡਾ।
ਹਾਂ, ਪਾਰਟਨਰ, ਪਾਰਟਨਰ ਕਹਿ ਤੈਨੂੰ ਮੈਂ, ਮੁੰਡਾ ਤੈਨੂੰ ਬਾਅਦ ਚ ਕਿਹਾ ਮੈਂ। ਤੇ ਇੰਨੀ ਕੱਲੀ ਕੱਸੀ ਦੇ ਪਾਣੀ ਦੀ ਭਰਤੀ ਆਪਾਂ ਨੂੰ। ਤੇ ਲਾਉਣੀ ਆਪਣੀ ਹਰੀ ਟੌਰੀ ਵਾਲੀ ਕਬੂਤਰੀ। ਤੇ ਚੜ੍ਹ ਮੁੰਡੇ ਕੋਠੇ ਤੇ ਫਿਰ, ਚੱਲ ਲਾਈਏ ਫਿਰ। ਆਪਾਂ ਕਬੂਤਰੀ ਕਬਾਤਰੀ ਲਾ ਲਈਏ ਫਿਰ ਆਪਾਂ। ਤੇ ਜਿਹੜੀ ਦੂਜੀ ਬੈਠੀ ਢਿੱਡ ਵਾਲੀ, ਉਹਨੂੰ ਛੱਡ ਦਈਏ ਆਪਣੇ ਕਬੂਤਰੀਆਂ ਵਾਲੇ ਖੁੱਡੇ 'ਚ। ਤੇ ਲਾਹ ਕੇ ਲਿਆ ਕਰਾਂ, ਫਿਰ ਦਿਖਾਵਾਂ ਆਪਾਂ ਚੰਗਾ। ਖੋਲ ਦਈਏ ਬਾਰ ਬੂਰ ਆਪਣਾ ਵਾਲਾ ਹਨਾ। ਤੇ 1 ਮਿੰਟ ਰੁਕ ਜਾਓ, ਲਾ ਦਈਏ ਡਲੀ ਥੱਲੇ ਦੇ, ਬਾਰ ਜਾ ਖੁੱਲਦਾ। ਉਹ ਭੈਣ ਦੇ ਖਸਮਾਂ ਦਿਆ। ਤੇ ਲਾਈਟ ਛੱਡ ਦਈਏ ਅੰਦਰਲੀ ਤੇ ਮੁੰਡਾ ਲਾਉਣਗੇ ਤਾਂ ਕਬੂਤਰੀ। ਲਿਆ ਮੁੰਡੇ ਹਤਰੀ ਨੀਵੀਂ ਕਰ ਥੱਲੇ ਲਿਆ। ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਡਬਲ ਡਬਲ ਡਬਲ, ਮਲੋਟ ਮਲੋਟ ਮਲੋਟ। ਹੋਰ ਹੋਰ ਉੱਡ ਨਾ ਜਾਵੇ। 1 ਮਿੰਟ ਰੁਕ ਜਾ, 1 ਮਿੰਟ ਰੁਕ ਜਾ। ਲਓ ਵੀ ਕਰੀਏ ਅੰਦਰ ਮੁੰਡਿਆ। ਤੇ ਬਸ ਅੰਦਰ ਹੋ ਜੇ, ਮੁੜ ਕੇ ਦੁਬਾਰਾ ਆਪਾਂ। ਆਇਆ, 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 ਆਇਆ। ਚੱਲ ਚੱਲ ਪੁੱਤ, ਚੱਲ ਚੱਲ, ਆਇਆ, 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 ਆਇਆ। ਚੱਲ ਪੁੱਤ, ਚੱਲ ਅੰਦਰ। ਚੱਲ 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 ਚੱਲ। ਚਲੋ।
ਲਓ ਜੀ, ਹੋ ਗਈ ਅੰਦਰ, ਦਿਖਾਉਣੇ ਤੁਹਾਨੂੰ, ਫੜ ਕੇ ਦਿਖਾਉਣੇ।
ਹਾਂ, ਲਓ ਬਈ, ਫੜ ਲਈ। ਤੇ ਕਬੂਤਰੀ ਜਮਾ ਵਿਹਲੀ ਐ, ਜਮਾ ਵਿਹਲੀ। ਚੈੱਕ ਕਰ ਮੁੰਡਾ ਹੱਥ ਲਾ ਕੇ, ਕੋਈ ਤੈਨੂੰ ਲੱਗਦਾ ਦਾਣਾ ਦੂਣਾ ਚ ਕੋਈ ਸੱਟਣ ਜਾਣਾ?
ਨਹੀਂ।
ਤੇ ਆਇਆ ਆਪਾਂ ਅੰਦਰ ਚੱਲਦੇ ਹੁਣ ਤੇ ਬਾਹਰ ਭੇਜ ਦੇ। ਚੱਲ ਮੈਂ ਭੇਜ ਦੇਣਾ ਬਾਹਰ ਇੱਕ ਮਿੰਟ। ਤੇ ਜਿਹੜੀ ਦੂਜੀ ਬੈਠੀ ਆਪਣੀ ਢਿੱਡ ਵਾਲੀ ਹੈ ਨਾ, ਤੇ ਉਹਨੂੰ ਆਪਾਂ ਕਰ ਦਈਏ ਕਬੂਤਰੀਆਂ ਵਾਲੇ ਖੁੱਡੇ 'ਚ ਤੇ ਇਹਨੂੰ ਕਰ ਦਈਏ ਆਪਾਂ ਪਿੰਜਰੇ 'ਚ। ਆਇਆ ਫਿਰ। ਹਾਂਜੀ, ਤੇ ਮੁੰਡੇ ਪਹਿਲਾਂ ਕਬੂਤਰੀ ਫੜਦਾ ਸਭ ਤੋਂ ਪਹਿਲਾਂ। ਤੇ ਮੈਂ ਜਿਹੜੀ ਉਹ ਕਬੂਤਰੀ ਆਪਾਂ ਉੱਧਰ ਖੁੱਡੇ ਛੱਡ ਦਈਏ, ਨਾਲੇ ਕਰ ਦਈਏ ਸਾਰਾ ਪਾਣੀ ਧਾਣੀ ਇਹਨਾਂ ਦਾ ਬਾਹਰ। ਤੇ ਲਓ ਜੀ, ਦਾਣੇ ਤਾਂ ਹੈ ਹੀ ਨਹੀਂ, ਸਾਰੇ ਬਦਾਮ ਵੇਖ ਲੈ, ਸਾਰਾ ਕੰਮ ਹੀ ਨਿਬੇੜੀ ਪਈ ਵੇਖ ਲੈ। ਫੜ ਦਈਏ ਇਹਨੂੰ। ਆਇਆ, ਛੱਡ ਕੇ ਕਬੂਤਰੀਆਂ ਖੁੱਡੇ 'ਚ ਆਪਾਂ। ਭੱਜਿਆ ਭੱਜਿਆ ਗਿਆ ਦਵਾ ਨਾ, ਮੇਰਾ ਫੋਟੋਗ੍ਰਾਫਰ ਤਗੜਾ ਤੂੰ। ਹਾਂ, ਡੱਕੀ ਪਈ ਜਾਵਾਂ ਇਹਦਾ।
ਲੈ ਬਈ।
ਆ ਮੋਬਾਈਲ ਫੜੀ ਯਾਰ, ਕਬੂਤਰੀ ਔਖੀ ਨਹੀਂ ਜਾਂ ਕਬੂਤਰੀ ਫੜ ਲਾ।
ਓਕੇ, ਇੱਕ ਮਿੰਟ, ਲਿਆਓ ਜੀ ਕਬੂਤਰੀ ਫੜੋ।
ਕਬੂਤਰੀ ਫੜ ਲਾ, ਔਖੀ ਨਹੀਂ ਤੇਰੀ। ਲਓ ਜੀ।
ਲਓ ਬਾਬੇ, ਤੇ ਹੁਣ ਆਪਾਂ ਛੱਡ ਦਈਏ ਹਰੀ ਟੌਰੀ ਵਾਲੀ। ਯਾਰ ਹੈ ਹੀ ਕੁਛ ਨਹੀਂ ਵਿੱਚ, ਦੇਖੀ ਲੈ ਜ਼ੋਰ ਲੱਗ ਗਿਆ ਵੀ ਬਾਹਲਾ ਨਹੀਂ ਹੈ, ਉੱਡੀ ਬਹੁਤ ਹੈ।
ਇਹ ਫਿਰ ਬਹੁਤ ਜ਼ਿਆਦੇ।
6 ਵਜੇ ਬੈਠੀ ਹੈ, 6:30, ਤੜਕੇ 8 ਵਜੇ ਛੱਡੀ।
ਹੂੰ ਹੂੰ
ਲੈ ਬਈ, ਹੋ ਗਈ ਓਕੇ ਰਿਪੋਰਟ। ਲਓ ਬਾਬੇ, ਤੇ ਫਿਰ ਕੋਈ ਹੋਰ ਕਰਦੇ ਕੰਮ ਦਾ ਮਾੜਾ ਮੋਟਾ ਵੀ ਗੁੰਗੇ ਨੂੰ ਫੈਂ ਕਰਦੇ।
ਫੁੱਲ ਹੈ ਜੀ।
ਹੁਣ ਤੁਹਾਨੂੰ ਦੀ ਵੀਡੀਓ ਤੇ ਤਾਂ ਡੰਗਾ ਸਿੱਟਿਆ, ਉਹ ਕੱਢਣਾ ਪਊ ਆਪਾਂ ਹੁਣ।
ਹੋਰ
ਉਹ ਫਿਰਦਾ ਇਹ ਕਿਹੜਾ ਦੀਨਾ, ਇਹ ਤਾਂ ਮੈਨੂੰ ਬੈਂਗਣ ਦੀਨਾ। ਆਏ ਹਾਏ, ਹੈ ਸਿੱਟ ਦੇ ਇੰਨਾ ਤਾਂ ਕਾਰੀ ਕਰ ਯਾਰ, ਦੂਰ ਹੀ ਬਾਹਰ ਫਿਰ ਖਾਂਦਾ ਆਪਣਾ।
ਵਿੱਚ ਸਿੱਟਦਾ ਮੋਬਾਈਲ, ਸਿੱਟਦਾ ਓਏ, ਵਿੱਚ ਸਿੱਟਦਾ ਮੋਬਾਈਲ, ਬਣ ਜੂਗੀ ਬਿਲਕੁਲ ਬਣ ਜੂਗੀ। ਰਹਿਣ ਦੇ ਫਿਰ, ਪਾਣੀ ਭਰ ਲਾ ਆਪਣਾ, ਪਾਣੀ ਭਰ ਲਾ ਆਪਣਾ।
ਚੱਲ ਕੋਈ ਨਹੀਂ, ਕਰਦੇ ਆ ਫਿਰ ਕਰ।
ਚੱਲੀ ਜਾਂਦੇ, ਵਿੜਗੋ ਨਹੀਂ ਬੰਦ ਹੁੰਦੀ, ਇਹ ਤਾਂ ਬਣੂਗੀ ਅੱਧੇ ਘੰਟੇ ਦੀ ਉਦਣ ਨੂੰ ਊਂ ਹੀ ਬਣਾਈ ਜਾਵਾਂਗੇ।
ਉਹ ਉਹੀ ਬਣਾਈ ਜਾਣੀ ਆਪਾਂ ਇੱਥੋਂ, ਆਪਾਂ ਐਕਸਪੈਰੀਮੈਂਟ ਕਰੀ ਨੇ, ਭੈਣ ਨੇ ਪੁੱਛਣਾ ਹੋਵੇ ਵੀਡੀਓ ਮੇਰਾ ਸਾਲਿਆ ਵੀਡੀਓ ਕਰਾਉਣੀ ਸੀ ਆਪਣਾ।
ਤਾਂ ਰੋਕ ਦਿੰਨੇ ਜੀ।
ਹੁਣ ਭੈਣ ਚੋਦ ਦਾ ਗਾਣਾ ਪਊਗੀ।
ਲਾ ਦੀ ਹੁਣ ਤਾਂ ਚੱਲੂਗੀ ਇਹਦਾ ਹੱਥ ਨੂੰ ਤਾਂ
ਇਹ ਕਾਹਦੀ ਚਲਾਏਗਾ ਦੱਸ ਕਰਾਂ ਹੁਣ ਮੈਂ ਹੁਣ ਦੱਸਾਂ ਹੁਣ ਕੀ ਮੈਂ ਪਾਣੀ ਭਰਦੇ ਸੀ ਵੀ ਪਾਣੀ ਕਦੇ ਅਸੀਂ ਭਰਿਆ ਨਹੀਂ ਕਿਸੇ ਨੇ ਆ, ਕਿਸੇ ਨੇ ਪਾਣੀ ਭਰਿਆ ਨਹੀਂ, ਅਸੀਂ ਭਰਦੇ ਆ, ਵੇਖ ਲਓ ਲੈ।
ਚੱਲੀ ਜਾਂਦੇ, ਜਲੌਜਾ ਬਣਾਈ ਚੱਲ। ਪਾਣੀ ਭਰਦੇ ਜੀ, ਜਾਲੀ ਲਾ ਕੇ ਜੀ ਸਿਖਾਉਣੇ ਆਪਾਂ।
ਸਾਲਾ ਪਾਣੀ ਭਰਦੇ ਵੀਡੀਓ ਲਾ ਲੈਣਾ।
ਨੱਕੇ ਨੀ ਨੱਕੇ ਨੀ ਮਰੂਆ।
ਨੰਗਿਆ ਆਉਂ ਗੋਲੀ ਲਿਆ ਪਾਣੀ ਦੇਖੋ।
ਵੇਖੋ ਐਂ ਪੈਂਦਾ ਜੀ ਪਾਣੀ, ਪਤਾ ਨਹੀਂ ਕਿਸੇ ਨੂੰ ਹਜੇ।
ਹਾਂ, ਕਿਸੇ ਨੂੰ ਪਤਾ ਨਹੀਂ ਗੱਲ ਦਾ।
ਸਿਖਾਉਣੇ ਆਪਾਂ।
ਹਾਂ, ਵੇਖ ਆ ਡੁੱਲ ਜਮਣੀ ਇਹਦੀ ਜਮਾ ਵੇਖ ਲੈ, ਆਈ ਪਾਣੀ ਪਾਉਣਾ ਤਾਂ ਸੱਟ ਹੈ।
ਜਮਾਂ ਡੁੱਲਦਾ ਵੇਖੋ, ਬੋਤਲ ਨਿਭਾਤੀ ਮੇਰੇ ਸਾਥ।
ਤੇ ਵੀਰੋ, ਮੁੰਡੇ ਨੇ ਵੀਡੀਓ ਬਣਾ ਕੇ ਬਹੁਤ ਗੰਦ ਪਾ ਲਿਆ ਤੋਂ ਪਹਿਲਾਂ ਨੇ ਜਿਹੜਾ ਪਾਉਣਾ ਸੀਗਾ। ਤੇ ਹੁਣ ਕੱਟਦੇ ਆ ਬਦਾਮ ਤੇ ਪਾਣੀ ਡੋਲੇਗਾ ਬਦਾਮ ਵਾਲਾ। ਬਦਾਮ ਵੀ ਹਿੱਟ ਤੇ ਕਿੰਨੇ ਹਿੱਟ ਤੇ?
ਬਦਾਮ ਸਿੱਟ, ਸਾਰੇ ਸਿੱਟ ਤੇ,
ਸਾਰੇ ਸਿੱਟ ਤੇ ਬਸ, ਕਬੂਤਰਾਂ ਦੀ ਲੋੜ ਹੀ ਨਹੀਂ, ਆਪਾਂ ਬਦਾਮ ਸਿੱਟ ਹੀ ਲੈਣੇ ਹੈਗੇ। ਤੇ ਬਾਬੇ ਬਦਾਮ ਬਦੂਮ ਕੱਟ ਲਈਏ।
ਰੇਤਾ ਲੱਗਣਾ ਜ਼ਰੂਰੀ ਹੈ ਉੱਤੇ।
ਹਾਂ, ਉਹ ਕਰਾਰੇ ਹੋਏ ਨੇ ਨਾਲ ਫਰਕ ਜਿਹਾ ਪੈ ਜਾਂਦਾ, ਹੋਰ ਕੋਈ ਚੱਕਰ ਨਹੀਂਗਾ। ਕਿੰਨੇ ਬਦਾਮ ਆ ਗਏ? ਕਿੰਨੇ ਆ? ਇੱਕ ਮਿੰਟ ਰੁਕ ਜਾ।
ਮਾਰ ਲਾ ਗਿਣਤੀ।
1 2 3 4 5 6 7 8 9 10 ਬਦਾਮ ਬਾਬਿਓ। ਤੇ ਹੁਣ ਦੁਬਾਰੇ ਫੇਰ ਸਿਖਾਈਏ ਆਪਾਂ ਛਿੱਲਣੇ ਦੇ ਕਰਨੇ। ਲੈ ਫਿਰ ਕੈਮਰਾ ਫੜ ਕੇ ਕੈਮਰਾਮੈਨ ਬਣ ਜਾ ਕਰ ਮੇਰਾ ਤੂੰ।
ਨਹੀਂ, ਲਓ ਜੀ।
ਸਭ ਤੋਂ ਪਹਿਲਾਂ ਬਦਾਮ ਭਿਉਣਾ, ਉਹ ਕਿਸੇ ਨੂੰ ਪਤਾ ਨਹੀਂ, ਠੀਕ ਹੈ ਨਾ?
ਠੀਕ ਠੀਕ।
ਫਿਰ ਛਿੱਲਣ ਦਾ ਤਰੀਕਾ ਦੱਸੀਏ।
ਦੱਸੋ ਜੀ।
ਇਹ ਕਿਸੇ ਕੋਲ ਪਤਾ ਨਹੀਂ ਤਰੀਕਾ, ਜਿਹੜਾ ਮੇਰੇ ਕੋਲ ਤਰੀਕਾ ਨਾ ਛਿੱਲਣ ਵਾਲਾ ਉਹ ਹੈ ਨਹੀਂ ਕਿਸੇ ਕੋਲੇ।
ਹੂੰ ਠੀਕ ਠੀਕ, ਕਿਸੇ ਕੋਲ ਵੀ ਨਹੀਂ?
ਨਾ ਨਾ ਦਾ ਐਂ ਕੌਣ ਛਿੱਲੂ ਨਾ ਉਹਨਾਂ ਦੱਸ ਲੈ ਵੇਖ ਲੈ।
ਹੂੰ ਨਹੀਂ, ਕੋਈ ਨਹੀਂ ਛਿੱਲ ਸਕਦਾ।
ਇਹ ਅੱਜ ਰਾਤ ਨਾ ਬਦਾਮ ਭਿਉਂਤੇ ਨਹੀਂ ਗਏ ਤੋਂ ਤੇ ਤੜਕੇ ਭਿਉਂਤੇ ਨੇ ਭਰਾਵਾ, ਤੇ ਤਾਂ ਅੱਜ ਪਾਉਣ ਵੇਲੇ ਵੀ ਲੇਟ ਹੋਏ, ਬਾਕੀ ਕਬੂਤਰੀ ਵੀ ਲੇਟ ਹੀ ਬੈਠੇ ਜੇ ਨਾ।
ਹੂੰ ਹੂੰ ਉਹ ਹੈ ਨੀ ਇਹ ਚ 5 0 ਪੁਆਇੰਟ।
ਤੇ 0.5 ਅਲਟਰਾ ਵਾਈਟ, ਅਲਟਰਾ ਵਾਈਟ ਵਾਲਾ ਫੋਨ ਲਿਆਉਣਾ ਪਊ ਆਪਾਂ ਨੂੰ।
ਹਾਂ, ਕਿ ਉਹ ਵਧੀਆ, ਉਹ ਨੇੜੇ ਹੁੰਦਾ, ਦੂਰੋਂ ਹੀ ਵਿਖਾਉਂਦਾ।
ਲੈ ਪਰ ਸਿਖਾ ਦਈਏ ਦੁਬਾਰੇ ਹੁਣ।
ਦੁਬਾਰੇ ਸਿਖਾ ਦਿੰਦੇ।
ਐਂ ਬਦਾਮ ਛਿੱਲਣਾ ਤੇ ਬਦਾਮ ਦੇ
ਹੂੰ ਪਹਿਲਾਂ ਬਦਾਮ ਛਿੱਲੋ ਤੇ ਫਿਰ ਲੈ ਲਓ। ਵਾਹ, ਬਕੌਲੀ ਧਰ ਲਓ।
ਲੈ ਲਓ। ਇਹ ਐਂ ਛਿੱਲਣਾ, ਐ ਅੱਡੋ ਫਾਟੀਆਂ ਕਰਕੇ ਦੋ ਟੋਟੇ ਕਰਕੇ ਇਹਦੇ।
ਨੰਗਾ ਕਰਕੇ।
ਤੇ ਇਹ ਵੀਡੀਓ ਤੁਹਾਨੂੰ ਮੈਂ ਦੋ ਵਾਰ ਦੱਸ ਚੁੱਕਿਆ ਗਾ, ਦੂਜੀ ਵਾਰ ਦੱਸਣ ਲੱਗਿਆ ਹੁਣ ਮੈਂ। ਇੱਕ ਵਿਚਾਲੇ ਕੱਟ ਲਾਉਣਾ ਇਹਦੇ, ਇੱਕ ਕੰਨੇ ਤੇ ਕੱਟ ਲਾਉਣਾ ਤੇ ਇੱਕ ਇਧਰਲੀ ਕੰਨੀ ਕੱਟ ਲਾਉਣਾ ਹੈ, ਠੀਕ ਹੈ। ਇਹਨੂੰ ਐਸੇ ਸੈੱਟ ਕਰਕੇ ਇਹਨੂੰ ਐਸੇ ਰੱਖਣਾ ਹੈ। इसके बाद ऐसे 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 ऐसे, ਠੀਕ ਹੈ। ਸਿੱਖ ਗਿਆ ਮੁੰਡਾ ਤੂੰ?
ਨਹੀਂ, ਮੈਂ ਸਿੱਖ ਗਿਆ।
ਸਿੱਖ ਗਿਆ ਨਾ? ਚੱਲ, ਕਿਹੜੀ, ਬਦਾਮਾਂ ਵਾਲੀ?
ਮਸ਼ੀਨ ਲਿਆਵਾਂਗੇ ਆਪਾਂ ਦੂਜੀ ਉਹ। ਉੱਤੋਂ ਨੱਪਦੇ ਨਿਕਲੇ ਹੁੰਦੇ ਥੱਲੇ।
ਉੱਪਰ ਹਜੇ ਆਪਣੇ ਕੋਲ ਕਬੂਤਰੀਆਂ ਦੋ, ਇੱਕ ਦੋ ਕੀ ਹੈ ਤਾਈ।
ਕੱਢਾਂਗੇ ਆਪਾਂ ਸੱਪ ਕੱਢਾਂਗੇ, ਬਲੈਕੀਆ, ਬਿੱਲੂ ਬਲੈਕੀਆ।
ਉਹ ਬੱਸ ਕੱਲ੍ਹ ਨੂੰ ਜਾਂ ਪਰਸੋਂ ਕੱਢ ਲਾਂਗੇ ਹੁਣ ਆਪਾਂ।
ਰੰਗ ਰੁੰਗ ਲਾ ਕੇ ਕੱਟ ਲਈਏ ਬਾਬੇ, ਫਿਰ ਦਿਖਾਉਣੇ ਤੁਹਾਨੂੰ।
ਰੰਗ ਲੱਗ ਗਿਆ ਅੱਜ। ਹਾਂ
3 ਤਰੀਕ ਨੂੰ ਬੱਦਲ ਜੇ ਹੋ ਜਾਣ।
ਹਾਂ,
ਜ਼ਮੀਨ ਦਾ। ਹੁਣ ਕੀ ਕਰੀ ਜਾਂਦੇ ਹੋ? ਹਾਂਜੀ, ਬਦਾਮ ਕੱਟੀ ਜਾਂਦੇ ਆ ਜੀ।
ਕੈਮਰਾਮੈਨ
ਯੋ ਯੋ ਬ్రో, ਬਦਾਮ ਕੱਟ ਦੇ।
ਬਦਾਮ ਕੱਟਦੇ ਜੀ, ਕੱਟਦੇ ਹੀ ਕੱਟਦੇ ਵੇ।
ਮੈਂ ਕਮੈਂਟਰੀ ਵੀ ਕਰ ਫੜਾਇਆ ਤਾਂ ਗੱਲ ਹੀ ਨਹੀਂ ਬਣਦੀ।
ਸਾਡੀ ਕਮੈਂਟਰੀ ਸਾਡੀ ਪਤਾ ਕੀ ਹੈ? ਇਹਨੇ ਵਾ ਕੱਢਣੀ ਗਾਲ ਇੱਕ, ਉਹ ਕੱਢ ਕੇ ਕੈਮਰਾ ਕਰਨ ਦਾ ਬੰਦ ਨਾਲ ਦੀ ਨਾਲ ਹੀ, ਉਹਦੇ ਨਾਲ ਦੀ ਨਾਲ ਹੀ।
ਜਾਂ ਸਹੀ ਹੈ।
ਹਾਂ, ਨਾਲ ਦੀ ਗਾਲ ਕੱਢ ਕੇ ਨਾ ਇਹਨੇ ਬਸ ਹੈ।
ਜਿਹੜੇ ਚਾਰ ਵੇਂਦੇ ਉਹ ਵੀ ਵੇਖਣੋਂ ਹਟਾਉਂਦਾ ਹੈ।
ਹਾਂ, ਜਿਹੜੇ ਚਾਰ ਵਜੇ ਆਪਾਂ ਗਾਲਾਂ ਕੱਢ ਕੇ ਕੰਮ ਨਿਬੜ ਜੂਗਾ। ਬਹੁਤ ਤੁਹਾਡੇ ਬਦਾਮ ਕੱਟਦੇ ਜੀ।
ਚੱਲ ਨਹੀਂ ਕੱਢਦੇ ਬਈ ਯਾਰ।
ਓਕੇ ਰਿਪੋਰਟ ਹੈ। ਧਰਾਂਗੇ ਕਬੂਤਰੀ ਨੂੰ ਆਪਣੀ ਨੂੰ। ਛੱਡ ਦੇ ਲਾਈਟਾਂ ਲੂਟਾਂ ਸਾਰੀਆਂ
ਫੇਰ ਲਾ ਦੀ।
ਤੇ ਲਾਉਣੀ ਹੈ ਵੀਡੀਓ। ਤੂੰ ਹੁਣ ਕੰਮ ਦੀ ਲਾਈ ਆ, ਮੈਂ ਬਾਰੀਆਂ ਬੂਰੀਆਂ ਬੰਦ ਕਰ ਦਈਏ, ਨਾਲੇ ਵੀਡੀਓ ਬਣ ਜੂ ਆਪਣੀ ਮਾੜੀ ਨਾਲ ਬਸ। ਤੇ ਫਿਰ ਚ ਬੈਠੀ ਹੈ, ਬੈਠੀ ਹੈ, ਬੈਠੀ ਹੈ, ਓਕੇ ਰਿਪੋਰਟਾਂ ਬੈਠੀ ਹੈ, ਬਾਰੀਆਂ ਬੂਰੀਆਂ ਭੇੜਦੀ ਬਾਬਿਓ।
ਬੈਠੀ ਹੈ ਖੰਡ। ਨਾ।
ਤੇ ਵੀਡੀਓ ਅੱਜ 4 ਦਿਨਾਂ ਬਾਅਦ ਵਿੱਚ ਹੀ ਜਲੋਇਆ ਬਣਾ ਕੇ ਲੈ ਗਏ ਇਸ ਤਾਂ ਹੈ।
Love you.
ਚੱਲ ਫਿਰ ਤੈਨੂੰ ਛੱਡ ਕੇ ਆਇਆ ਮੁੰਡਾ ਮੈਂ ਘਰੇ। ਬਾਬਿਓ ਇਹਨੂੰ ਛੱਡੇ ਘਰੇ ਤੇ ਲਾਈਟਾਂ ਲੂਟਾਂ ਛੱਡਤੀਆਂ ਮੁੰਡੇ ਨੇ।
SPR spare.
ਤੇ ਹਾਂ ਬਸ ਤੂੰ ਕਹਿੰਦਾ ਸਹੀ ਹੈ ਬਸ ਯਾਰ।
SPR spare ਹੀ ਹੁੰਦਾ।
ਚੰਗਾ ਮੁੰਡਾ ਯਾਰ, ਆਇਆ ਉਹੀ ਗੱਲਾਂ ਫਿਰ ਤੇਰੀਆਂ, ਹੱਥ ਮਿਲਾ ਕੇ ਜਾ ਮੇਰਾ ਤੂੰ। ਤੈਨੂੰ ਇੰਨੀ ਵਾਰ ਛੱਡਣਾ ਤੇ ਕਿਰਾਇਆ ਬਣ ਗਿਆ ਮੇਰਾ 5000 ਰੁਪਿਆ ਘਰੇ ਛੱਡਣ ਦਾ।
ਟੱਟਾ ਸੀ you, ਟੱਟਾ ਸੀ you.
ਭੈਣ ਦੇ ਕੰਡੇ ਇਹਦੇ ਨਾਲ ਗਾਲਾਂ ਨਾ ਕੱਢਿਆ ਕਰ ਤੂੰ ਓਏ। ਤੂੰ ਪੱਟੀ ਮਿਸ ਮੇਰੀ ਵੀ ਕਰਾਏਂ, ਤੇਰੀ ਤਾਂ ਹੋਈ ਪਈ ਹੈ ਪਹਿਲਾਂ ਦੀ। ਆ ਵੀ ਕਹਿੰਦੇ ਮੁੰਡਾ ਤੀਨ ਆਉਂਦਾ ਕਿ ਸਾਹਮਣੇ ਵੇਖੋ ਲਾਈਟਾਂ ਲਵਾਈ ਪਿਆ। ਵਾਹ ਜੀ ਵਾਹ, ਵਾਹ ਵਾਹ, ਸਿਰਾ ਬਾਬੇ, ਬਹੁਤ ਸੋਹਣੀਆਂ ਲਾਈਟਾਂ ਲੱਗਦੀਆਂ ਤੇਰੀਆਂ, ਬਹੁਤ ਸੋਹਣੀਆਂ ਲੱਗਦੀਆਂ ਚੌੜ ਨੂੰ। ਚੰਗਾ ਚੰਗਾ ਫਿਰ ਮੁੰਡਾ ਸੰਗ ਗਿਆ ਸੀਗਾ ਬਈ ਦੀ ਹਨਾ। ਚਲੋ ਬਾਬੇ ਚੱਲ ਪਏ ਹੁਣ ਘਰ ਨੂੰ ਆਪਾਂ, ਠੀਕ ਆ। ਤੇ ਚੱਲ ਕੇ ਕਬੂਤਰਾਂ ਨੂੰ ਪਾਈਏ ਚੱਲ ਕੇ ਦਾਣੇ ਆਪਾਂ, ਤੇ ਤੁਹਾਨੂੰ ਦਿਖਾਉਣੇ ਆ ਫਿਰ ਜੀ। ਬਾਬਿਓ ਆ ਗਏ ਆਪਾਂ ਘਰੇ ਤੇ ਮਤਲਬ ਡੈਡੀ ਕਰੀ ਪਿਆ ਇਹਨਾਂ ਦਾ ਪ੍ਰੋਜਨ ਪੂਰਾ ਸਾਰਾ। ਪਾਣੀ ਵੀ ਪਾਇਆ ਪਿਆ ਸੱਜਰਾ, ਦਾਣੇ ਵੀ ਪਾਏ ਪਏ ਆ ਤੇ ਮੇਰੀ ਖੰਡ ਵੀ ਇੱਥੇ ਠੀਕ ਆ ਕੁੱਲ ਮਿਲਾ ਕੇ। ਤੇ ਬਾਬੇ ਉਹ ਜੋੜੀ ਨੇ ਦੁਬਾਰੇ ਆਂਡੇ ਧਰ ਲਏ, ਉਹ ਤੋਂ ਹਜੇ ਪਹਿਲਾਂ ਨੇ ਬੱਚੇ ਤਾਂ ਹਜੇ ਪਲੇ ਨਹੀਂ ਸੀਗੇ। ਤੇ ਤੁਹਾਨੂੰ ਦਿਖਾ ਦਿੰਦਾ ਇੱਕ ਹੁਣ ਮੈਂ। ਤੇ ਇਹਨੇ ਦੁਬਾਰੇ ਫੇਰ ਆਂਡੇ ਧਰ ਲਏ। ਹੁਣ ਐ ਨਹੀਂ ਪਰ ਰੱਬ ਜਾਣਦਾ ਇਹਨਾਂ ਨੂੰ ਦਾਣੇ ਖਵਾਉਂਦੀ ਆ ਕਿ ਨਹੀਂ ਖਵਾਉਂਦੀ। ਵੇਖੋ ਆਂਡੇ ਤੇ ਬੈਠੀ ਆ ਨਾਲ ਇਹਦੇ ਹੋ ਕੇ ਸੈੱਟ ਹੋਈ ਬੈਠੀ, ਆਂਡੇ ਇਹ ਦੁਬਾਰੇ ਫੇਰ ਲਾ ਕੇ ਲੈ ਗਈ। ਤੇ ਆਹ ਜੋੜੀ ਨੇ ਆਂਡੇ ਲਾਏ ਹਜੇ ਆਪਣੇ ਨੇ, ਤੇ ਇਹ ਲਾ ਲਏ ਤਾਂ ਠੀਕ ਹੈ, ਤੇ ਉਹਨੂੰ ਤਾਂ ਐਵੇਂ ਲਾ ਲਏ। ਬਾਕੀ ਇਹਨਾਂ ਵਾਸਤੇ ਥੋੜ੍ਹੇ ਲਾਗੇ ਲੋਕੇ ਹੈਗੇ ਨਾ, ਆਹ ਆਪਣੇ ਸਪੇਅਰ ਬੈਠੇ ਆ ਦੋਨੇ ਤੇ ਇੱਕ ਆਹ ਹੈਗਾ। ਤੇ ਦੱਸਿਓ ਲੈ ਜਾਂਗੇ ਆਪਾਂ ਆ ਕੇ।
ਚਲੋ ਬਾਬੇ, ਓਕੇ ਰਿਪੋਰਟਾਂ ਨਹੀਂ, ਦਾਣੇ ਦੂਣੇ ਪਾਏ ਪਏ ਆ। ਤੇ ਓਕੇ ਬਾਏ ਬਾਏ ਸਾਰੇ ਵੀਰਾਂ ਨੂੰ। ਤੇ ਵੀਡੀਓ ਬਾਈ 2-3 ਦਿਨਾਂ ਦੀ ਮਿਕਸ ਜੀ ਸੀਗੀ ਇਹ, ਤਿੰਨ ਚਾਰ ਤੁਹਾਨੂੰ ਪਤਾ ਨਹੀਂ ਵੀਡੀਓ ਨਹੀਂ ਆਈ, ਤੇ ਹੁਣ ਰੈਗੂਲਰ ਰੈਗੂਲਰ ਹੀ ਹੁੰਦਾ ਨਾ, ਹਾਂ, ਤੇ ਰੋਜ਼ ਵੀਡੀਓ ਆਇਆ ਕਰੂਗੀ। ਤੇ ਓਕੇ ਬਾਏ ਬਾਏ ਸਾਰੇ ਵੀਰਾਂ ਨੂੰ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਤੇ ਲਵ you, bye bye.